ਫਿਲੌਰ ਦੇ ਅਕਲਪੁਰ ਰੋਡ ਤੇ ਸਥਿਤ ਮਹੱਲਾ ਬ੍ਰਹਮਪੁਰੀ ਵਿਖੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਦੋ ਧਿਰਾਂ ਵਿੱਚ ਜੰਮ ਕੇ ਲੜਾਈ ਹੋਣ ਦੀ ਸੂਚਨਾ ਮਿਲੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਬੀਤੇ ਦਿਨੀ ਗਗਨਦੀਪ ਸਿੰਘ ਪੁੱਤਰ ਜੋਗਾ ਸਿੰਘ ਅਤੇ ਕੋਹਿਨੂਰ ਸਿੰਘ ਪੁੱਤਰ ਸਤਨਾਮ ਸਿੰਘ ਦਾ ਮੋਟਰਸਾਈਕਲ ਡਿੱਗਣ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜੋ ਕਿ ਇੱਕ ਭਿਆਨਕ ਲੜਾਈ ਦਾ ਰੂਪ ਧਾਰਨ ਕਰ ਗਿਆ। ਇਸ ਦੌਰਾਨ ਮਹੱਲਾ ਵਾਸੀਆਂ ਨੇ ਦੱਸਿਆ ਕਿ ਇਸ ਝਗੜੇ ਦੌਰਾਨ ਕੋਹਿਨੂਰ ਸਿੰਘ ਨੇ ਬਾਹਰੋਂ ਬੁਲਾਏ ਵਿਅਕਤੀਆਂ ਨਾਲ ਮਿਲ ਕੇ ਜੋਗਾ ਸਿੰਘ ਅਤੇ ਉਸ ਦੀ ਘਰਵਾਲੀ ਮਨਜੀਤ ਕੌਰ ਅਤੇ ਉਹਨਾਂ ਦੇ ਪੁੱਤਰ ਗਗਨਦੀਪ ਸਿੰਘ ਨਾਲ ਬੁਰੀ ਤਰ੍ਹਾਂ ਨਾਲ ਮਾਰਕੁੱਟ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਉਹਨਾਂ ਦੱਸਿਆ ਕਿ ਇਹ ਪਰਿਵਾਰ ਜਿਸ ਘਰ ਵਿੱਚ ਲੁਕਿਆ ਹੋਇਆ ਸੀ, ਉਸ ਘਰ ਦਾ ਮੇਨ ਗੇਟ ਤੇਜ਼ਧਾਰ ਹਥਿਆਰਾਂ ਨਾਲ ਵੱਢ ਗਏ। ਉਹਨਾਂ ਇਹ ਵੀ ਦੱਸਿਆ ਕਿ ਇਸ ਤੋਂ ਬਾਅਦ ਹਮਲਾਵਰਾਂ ਨੇ ਭਾਜਪਾ ਆਗੂ ਸੁਖਵਿੰਦਰ ਕੁਮਾਰ ਦੇ ਘਰ ਤੇ ਵੀ ਇੱਟਾਂ ਪੱਥਰ ਮਾਰ ਕੇ ਹਮਲਾ ਕੀਤਾ।
ਭਾਜੀ, ਕੀ ਨਾਮ ਆ ਤੁਹਾਡਾ?
ਕੋਹਿਨੂਰ ਸਿੰਘ, ਕੋਹਿਨੂਰ ਸਿੰਘ।
ਅੱਛਾ, ਕੀ ਜਿਹੜਾ ਲੜਾਈ ਹੋਈ, ਕੀ ਸਾਰਾ ਮਾਮਲਾ ਸੀਗਾ ਇਹ?
ਜਨਮ ਦਿਨ ਦੀ ਪਾਰਟੀ ਕਰ ਰਹੇ ਸੀ।
ਓਕੇ।
ਮੋਟਰਸਾਈਕਲ ਖੜਾ ਦਰਾਂ ਮੂਹਰੇ ਸਾਡੇ।
ਅੱਛਾ।
ਗੁਆਂਢੀਆਂ ਦਾ ਮੁੰਡਾ ਆਣ ਕੇ ਟੈਂਪੂ ਵੱਜਾ, ਮੋਟਰਸਾਈਕਲ ਡਿੱਗ ਗਿਆ, ਇੱਕ ਇਹਦਾ ਮੋਟਰਸਾਈਕਲ ਡਿੱਗਿਆ।
ਹੂੰ। ਹੂੰ।
ਉਹਨਾਂ ਹੱਥੋਂ ਪਾਈ ਹੋਈ।
ਹੂੰ।
ਮੈਂ ਤਾਂ ਅੰਦਰ ਸੀ, ਮੈਂ ਕਦੋਂ ਬਾਹਰ ਆਇਆ।
ਓਕੇ।
ਤੇ ਉਦੋਂ ਲੜ ਚੁੱਕੇ ਮੇਰੇ ਵੀ ਮਾਰਿਆ, ਉਹਨਾਂ ਦੇ ਵੀ 6-7 ਮੁੰਡੇ ਸੀ, ਸਾਡੇ ਵੀ 2-4 ਮੁੰਡੇ ਸੀ।
ਹੂੰ। ਅੱਛਾ ਜੀ।
ਇੱਕ ਦੂਜੇ ਨਾਲ ਹੱਥੋਂ ਪਾਈ ਹੋਏ, ਉਹਨਾਂ ਨੇ ਵੀ ਇੱਟਾਂ ਮਾਰੀਆਂ, ਜੋ ਹੱਥ ਆਇਆ ਸਾਰਿਆਂ ਨੇ ਮਾਰਿਆ ਜੀ।
ਠੀਕ ਆ। ਜਨਮਦਿਨ ਦੀ ਪਾਰਟੀ ਤੁਸੀਂ ਕਰ ਰਹੇ ਸੀ?
ਹਾਂਜੀ।
ਓਕੇ, ਠੀਕ।
ਅਸੀਂ ਆਪਣੇ ਘਰਾਂ ਮੂਹਰੇ ਸੀ, ਸਾਡੇ ਘਰਾਂ ਮੂਹਰੇ ਟੈਂਪੂ ਬੈਕ ਕਰਦੇ ਨੇ ਮਾਰਿਆ।
ਆਪਾਂ ਭਾਜੀ ਡਿਊਟੀ ਤੋਂ ਆਏ ਆ, ਕੰਮ ਤੋਂ। ਮੈਂ ਨਾਈਟ ਰਾਤ ਨੂੰ ਆਟੋ ਚਲਾਉਂਦਾ, ਬਾਪੂ ਮੇਰਾ ਦਿਨੇ ਚਲਾਉਂਦਾ। ਰਾਤੀ ਮੈਂ ਉਹੀ 12 ਕੁ ਵਜੇ ਗਿਆ ਸੀਗਾ।
ਹੂੰ।
ਉਹੀ ਮੈਂ ਆਇਆ ਵਾਂ 4, 5:30 ਵਜੇ ਦੇ ਵਿੱਚ ਵਿੱਚ ਆਇਆ ਕੰਮ ਤੋਂ। ਘਰ ਦੇ ਬਾਹਰ ਗੱਡੀ ਲਾਈ ਉਹਨਾਂ ਨੇ, ਸਾਡੇ ਨਾ ਘਰ ਦੇ ਬਾਹਰ ਮੋਟਰਸਾਈਕਲ ਲਾਏ ਉਹਨਾਂ ਨੇ, 10-12 ਇਕੱਠੇ ਹੋਏ ਸੀਗੇ।
ਹੂੰ।
ਇੱਕ ਮੈਂ ਉਹਨੂੰ ਕਿਹਾ ਪਰੇ ਕਰ ਲੈ ਇੱਕ ਜੀ, ਉਹਨਾਂ ਨੇ ਕਰ ਲਿਆ। ਦੂਜਾ ਸੀਗਾ ਉਹ ਨਾ ਇੱਦਾਂ ਟੇਢਾ ਲੱਗਾ ਸੀ ਰੋਡ ਦੇ ਵਿਚਾਲੇ, ਇੱਦਾਂ ਸਾਹਮਣੇ ਸੜਕ ਜਾਂਦੀ। ਮੈਂ ਗੱਡੀ ਬੈਕ ਕਰ ਰਿਹਾ ਸੀ, ਉਹ ਮਾੜਾ ਜਿਹਾ ਨਾਲ ਲੱਗਿਆ, ਆਪਾਂ ਡਿੱਗਿਆ ਚੱਕਤਾ ਜੋ ਗਲਤੀ ਸੀ।
ਹੂੰ।
ਮੈਂ ਕਿਹਾ ਭਾਜੀ ਦੇਖ ਮੇਰਾ ਵਾਰੀ ਗਲਤੀ ਹੋਈ, ਆਪਾਂ ਕੋਈ ਚੱਕਰ ਨਹੀਂ ਮੰਨਦੇ ਆ, ਭਰਾ ਮੇਰੇ ਗਾਹ ਨਾ ਕੱਢ।
ਹੂੰ।
ਉਹ ਭਾਜੀ ਜ਼ਿਆਦਾ ਜਾਣੇ ਸੀ ਹੱਥ ਆਹ ਆਪਣੇ ਦੇਖੋ ਭਾਜੀ ਟੋਕਾ ਮਾਰਿਆ, ਆਹ ਵੀ ਟੋਕਾ ਮਾਰਿਆ, ਮੈਂ ਬਚਾ ਕੇ ਭੱਜਿਆ। ਆਹ ਮੇਰੀ ਬਨੈਣ ਤੋਂ ਉਹਨਾਂ ਨੇ ਘੜੀਸਿਆ, ਬਾਕੀ ਆ ਤੁਹਾਡੇ ਸਾਹਮਣੇ।
ਓਕੇ। ਭੈਣ ਜੀ, ਤੁਹਾਡੇ ਘਰ ਦੇ ਨੇ ਨਜ਼ਦੀਕ ਲੜਾਈ ਹੋਈ ਆ ਦੋ ਪਰਿਵਾਰਾਂ ਦੇ ਵਿੱਚ, ਹੈ ਨਾ?
ਹਾਂਜੀ।
ਤੁਸੀਂ ਮੌਕੇ ਤੇ ਸੀ, ਕੀ ਸਾਰਾ ਮਾਮਲਾ ਹੈਗਾ ਇਹ?
ਇਹ ਭਾਜੀ ਮੁੰਡਾ ਆਇਆ, ਉਹਨਾਂ ਨੇ ਅਸੀਂ ਸਾਡੇ ਅੰਦਰ ਨੱਠ ਕੇ ਵੜ ਗਏ, ਉਹਨਾਂ ਨੇ ਸਾਨੂੰ ਵੀ ਫੜਿਆ ਤੇ ਸਾਨੂੰ ਵੀ ਵਿੱਚੇ ਹੀ ਕੁੱਟਿਆ, ਸਾਡੀ ਗੁੜੀਆ ਨੂੰ ਵੀ ਕੁੱਟਿਆ ਵਿੱਚ।
ਕੌਣ ਕੁੱਟ ਰਹੇ ਸੀਗੇ? ਇੱਕ ਤਾਂ ਉਹ ਇੱਕ ਦੋ ਪਾਰਟੀਆਂ ਗਈਆਂ ਹਸਪੀਟਲ, ਇੱਕ ਤਾਂ ਸਰਦਾਰ ਨੌਜਵਾਨ ਹੈਗਾ, ਇੱਕ ਮੋਨਾ ਹੈਗਾ ਤੇ ਇੱਕ ਉਹਦਾ ਪਾਪਾ ਹੈਗਾ, ਸਰਦਾਰ ਹੈਗੇ ਆ।
ਉਹ ਸਰਦਾਰ ਦੇ ਨਾਲ ਹੀ ਸੀ ਮੁੰਡੇ।
ਓਕੇ, ਜਿਹੜਾ ਜੰਗ ਮੈਨ ਆ ਨਾ?
ਹਾਂਜੀ, ਜਵਾਨ ਜੇ, ਹਾਂਜੀ।
ਓਕੇ, ਉਹਦਾ ਘਰ ਲੱਗੇ ਹੀ ਆ ਇੱਥੇ?
ਹਾਂਜੀ। ਹਾਂਜੀ, ਉਹ ਨਾਲ ਹੀ ਆ ਘਰ।
ਲੜਾਈ ਕਿਹੜੀ ਵਜ੍ਹਾ ਤੋਂ ਹੋਈ ਇਹਨਾਂ ਦੀ?
ਇਹ ਇਹਨਾਂ ਦੇ ਭਾਜੀ ਪਤਾ ਨਹੀਂ ਲੜਦੇ ਸੀ ਬਾਹਰ ਮੋਟਰਸਾਈਕਲ ਤੋਂ, ਕਹਿੰਦਾ ਸਾਡੇ ਮੋਟਰਸਾਈਕਲ ਵਿੱਚ ਤੂੰ ਆਟੋ ਮਾਰੀ। ਉਹ ਕਹਿੰਦਾ ਚਲ ਗਲਤੀ ਹੋ ਗਈ, ਵੱਜ ਵੀ ਗਈ। ਉਹਨਾਂ ਨੇ ਮੁੰਡਾ ਫੜ ਲਿਆ, ਮੁੰਡੇ ਨੇ ਛੱਡਿਆ ਤੇ ਡੈਡੀ ਫੜ ਲਿਆ। ਅਸੀਂ ਤਾਂ ਇਹੀ ਕਹਿੰਦੇ ਸੀ ਛੱਡ ਦਿਓ, ਛੱਡ ਦਿਓ।
ਅੱਛਾ ਜੀ।
ਉਹਨਾਂ ਨੇ ਸਾਨੂੰ ਵੀ ਵਿੱਚੇ ਹੀ ਕੁੱਟਿਆ।
ਉਧਰ ਸੁਖਵਿੰਦਰ ਸਿੰਘ ਨੇ ਤੁਰੰਤ ਹੀ ਇਸ ਦੀ ਸੂਚਨਾ ਫਿਲੌਰ ਪੁਲਿਸ ਨੂੰ ਦਿੱਤੀ ਤੇ ਥਾਣਾ ਫਿਲੌਰ ਦੇ SHO Sukhdev Singh police party ਨਾਲ ਮੌਕੇ ਤੇ ਪਹੁੰਚੇ। ਇਸ ਮੌਕੇ ਗੱਲਬਾਤ ਕਰਦਿਆਂ ਥਾਣਾ ਮੁਖੀ ਸੁਖਦੇਵ ਸਿੰਘ ਨੇ ਦੱਸਿਆ ਕਿ ਦੋਵੇਂ ਧਿਰਾਂ ਦੇ ਵਿਅਕਤੀ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਨੇ। ਉਨ੍ਹਾਂ ਕਿਹਾ ਕਿ ਉਕਤ ਸਾਰਾ ਮਾਮਲਾ ਪੁਲਿਸ ਦੇ ਧਿਆਨ ਵਿੱਚ ਹੈ ਤੇ ਪੁਲਿਸ ਪੂਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ।
ਸਰ, ਇੱਕ ਰਾਤੀ ਫੇਰ ਇੱਕ ਹਮਲਾ ਕੀਤਾ ਇੱਕ ਘਰ ਦੇ ਉੱਤੇ। ਸੁਖਵਿੰਦਰ ਕੁਮਾਰ ਸਾਨੂੰ ਭਜਨ ਲਾਲ ਨੇ ਬਿਆਨ ਦਿੱਤਾ ਹੈਗਾ ਕਿ ਮੇਰੇ ਘਰ ਦੇ ਉੱਤੇ ਵੀ ਉਹਨਾਂ ਬੰਦਿਆਂ ਨੇ।
ਜੋ ਰਾਤ ਮੈਨੂੰ ਮੈਸੇਜ ਮਿਲਿਆ ਸੀ, ਮੈਂ 5 ਮਿੰਟ ਤੋਂ ਪਹਿਲਾਂ ਵੀ ਉੱਥੇ ਪਹੁੰਚ ਗਿਆ ਸੀ ਕਿ ਇੱਥੇ ਕੋਹੀਨੂਰ ਸਿੰਘ ਦੇ ਹੋਰ ਸਾਥੀ ਜਿਹੜੇ ਅਣਪਛਾਤੇ ਸੀ, ਉਹ ਦੁਬਾਰਾ ਇੱਥੇ ਘੁੰਮ ਰਹੇ ਸੀ ਔਰ ਉਹ ਪੁਲਿਸ ਪਾਰਟੀ ਦੇ ਜਾਣ ਤੱਕ ਉੱਥੋਂ ਭੱਜ ਚੁੱਕੇ ਸੀ। ਜੋ ਸੁਖਵਿੰਦਰ ਕੁਮਾਰ ਸਾਨੂੰ ਭਜਨ ਲਾਲ ਦੇ ਗੇਟ ਵਿੱਚ ਉਹਨਾਂ ਨੇ ਕੋਈ ਦਾਤਰ ਕਿਰਪਾਨਾਂ ਮਾਰ ਕੇ ਗਏ ਨੇ, ਉਸ ਦੀ ਅਲੱਗ ਤੋਂ ਕਾਰਵਾਈ ਚੱਲ ਰਹੀ ਆ। ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਉਹਨਾਂ ਤੇ ਵੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇਗੀ।